ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੇ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉੱਥੇ ਮੈਂ ਹੱਥ ਰੱਖ ਕੇ ਜੇ ਮੇਰੀ ਇੱਜ਼ਤ ਲੁੱਟੀ ਆ ਜਾਂ ਕੋਈ ਇਹ ਆਂਦੀ ਮੇਰੀ ਇੱਜ਼ਤ ਲੁੱਟੀ ਆ, ਮੈਂ ਜਿੱਥੇ ਵੀ ਮੈਨੂੰ ਬੰਦੇ ਦਾ ਆਖਣ ਦੇ ਸਾਰਾ ਮੇਰਾ ਪਿੰਡ ਸਹੁੰ ਤਜਾ ਦੇ ਸਕਦਾ, ਮੈਂ ਵੀ ਦੇ ਸਕਦਾ ਵੀ ਜੇ ਮੈਂ ਇਹਦੀ ਇੱਜ਼ਤ ਲੁੱਟੀ ਆ। ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈਣ ਕਿ ਕੋਈ ਵੀ ਹੋਵੇ, ਜੇ ਮੈਂ ਇਹ ਕੰਮ ਦੇ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ। ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ, ਇਹਨੇ ਇਹਨੇ ਕਿਹੜੀ ਮੈਨੂੰ ਇਲਜ਼ਾਮ ਲਾ ਦਿੱਤਾ। ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ, ਹੋਰ ਤਾਂ ਮੈਨੂੰ ਇਹਦਾ ਸੰਬੰਧ ਨਹੀਂ ਲੱਗਦਾ ਜਿਹੜਾ ਵੀ ਇਹਨੇ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ, ਮੈਂ ਨਹੀਂ ਕਰਾਉਂਦਾ ਕਿਸੇ ਤੋਂ, ਨਾ ਆਉਂਦਾ ਹੀ ਆ। ਇਲਜ਼ਾਮ ਲਾਏ ਗਏ ਜਿਹੜੇ ਗਲਤ ਆਏ, ਇਹ ਮੈਂ ਬੱਤੀਆਂ ਵਰਗਾ।
ਔਰਤ ਨੂੰ ਪੁੱਤ ਦੀ ਦਾਤ ਦੇਣ ਵਾਲਾ ਪਖੰਡੀ ਬਾਬਾ ਆਇਆ ਕੈਮਰੇ ਸਾਹਮਣੇ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਇੱਕ ਖਬਰ ਤਾਂ ਸੁਣੀ ਹੋਵੇਗੀ ਕਿ ਇੱਕ ਪਖੰਡੀ ਬਾਬੇ ਨੇ ਔਰਤ ਨੂੰ ਪੁੱਤ ਦੀ ਦਾਤ ਦੇਣ ਦੇ ਬਹਾਨੇ ਉਸ ਨੂੰ ਮੋਟਰ ਤੇ ਲਿਜਾ ਕੇ ਉਸ ਦੇ ਨਾਲ ਗਲਤ ਕੰਮ ਕੀਤਾ ਸੀ, ਜ਼ਬਰਦਸਤੀ ਕੀਤੀ ਸੀ ਉਸ ਦੇ ਨਾਲ। ਤੇ ਉਸ ਔਰਤ ਨੇ ਕੈਮਰੇ ਸਾਹਮਣੇ ਆ ਕੇ ਬਾਬੇ ਤੇ ਵੱਡੇ ਇਲਜ਼ਾਮ ਲਗਾਏ ਸੀ। ਉਸਨੇ ਕਿਹਾ ਸੀ ਕਿ ਬਾਬੇ ਨੇ ਪੁੱਤ ਦੀ ਦਾਤ ਦੇਣ ਦੇ ਬਹਾਨੇ ਉਸ ਦੇ ਨਾਲ ਗਲਤ ਕੰਮ ਕੀਤਾ ਹੈ ਮੋਟਰ ਤੇ ਲਿਜਾ ਕੇ। ਤੇ ਜਿਸ ਬਾਬੇ ਤੇ ਵੱਡੇ ਇਲਜ਼ਾਮ ਲੱਗੇ ਸੀ, ਉਹ ਬਾਬਾ ਵੀ ਕੈਮਰੇ ਸਾਹਮਣੇ ਆ ਗਿਆ ਹੈ, ਆਪਣਾ ਪੱਖ ਰੱਖਿਆ ਉਸਨੇ। ਤੇ ਇਸ ਤੋਂ ਬਾਅਦ ਖਬਰਾਂ ਵਾਇਰਲ ਹੋਣ ਤੋਂ ਬਾਅਦ ਅੱਜ ਸਤਿਕਾਰ ਕਮੇਟੀਆਂ ਉਸ ਬਾਬੇ ਦੇ ਘਰ ਵੀ ਪਹੁੰਚੀਆਂ ਨੇ ਤੇ ਉਸ ਦੀ ਗੱਦੀ ਵੀ ਚੁਕਾ ਦਿੱਤੀ ਹੈ ਉਹਨਾਂ ਨੇ, ਜਿਹੜੀ ਬਾਬੇ ਨੇ ਘਰ ਦੇ ਵਿੱਚ ਲਗਾਈ ਹੋਈ ਸੀ।
ਹਾਂਜੀ ਬਾਬਾ ਜੀ, ਬੀਤੇ ਦਿਨ ਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਤੁਹਾਡੇ ਤੇ ਕੁਝ ਇਲਜ਼ਾਮ ਵੀ ਲੱਗੇ ਜਾਂਦੇ, ਤੁਹਾਡੀ ਦਸਤਾਰ ਵੀ ਲਵਾਈ ਜਾਂਦੀ ਹੈ ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜਬਰ ਜਨਾਹ ਕੀਤਾ ਗਿਆ ਤੁਹਾਡੇ ਵੱਲੋਂ।
ਉਹ ਤਾਂ ਘਟਨਾ ਜਿਹੜੀ ਆ ਜਾਂਦੀ, ਜਿਹੜਾ ਕੋਈ ਬੋਲ ਲੈਂਦਾ ਬੋਲ ਲੈਂਦਾ, ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ ਤੇ ਮੈਂ ਗੱਲ ਸੁਣਨ ਗਿਆ, ਇਹਨਾਂ ਫੋਨ ਮੈਨੂੰ ਲਾਇਆ, ਮੈਂ ਅੱਡੇ 'ਤੇ ਸਾਂ। ਜਦੋਂ ਮੈਂ ਅੱਡੇ 'ਤੇ ਬੱਸ 'ਤੇ ਮੈਂ ਲੜਕੀ ਚੜ੍ਹਾਉਣ ਗਿਆ, ਇਹਨਾਂ ਮੈਨੂੰ ਫੋਨ ਲਾਇਆ ਕੋਈ ਰਾਤ ਘਟਨਾ ਹੋਈ? ਮੈਂ ਕਿਹਾ ਕੋਈ ਨਹੀਂ ਹੋਈ। ਇਹਨਾਂ ਆਖਿਆ ਸਾਡੇ ਕੋਲ ਆ ਜਾਓ। ਮੈਂ ਇਕੱਲਾ ਹੀ ਗਿਆ ਅਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਮੈਨੂੰ ਧਮਕਾ ਕੇ, ਇਹਦਾ ਚਾਰ ਬੰਦੇ ਸੀ, ਚੌਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾਫੀ ਤਾਂ ਆਪਾਂ ਇੱਥੇ ਨਿਬੇੜ ਲਈਏ, ਵੀ ਕਿਸੇ ਦੇ ਗੱਲ 'ਤੇ ਰੌਲਾ ਨਾ ਪਵੇ। ਮੈਂ ਚੌਂ ਦੇ ਝਾਕ 'ਚ ਹਾਂ ਕਰ ਦਿੱਤੀ, ਚੱਲ ਮੇਰੇ ਨਾਲ ਕਰੋ ਕੀ ਗੱਲ ਕਰਨਾ। ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਠਕ 'ਚ ਬਹਾ ਕੇ ਇਹਨਾਂ ਦੂਸਰੀ ਬੈਠਕ 'ਚ ਫੋਨ ਕਰ ਕਰਕੇ ਪੰਦਰਾਂ ਜਨਾਨੀਆਂ, ਪੰਦਰਾਂ ਹੀ ਬੰਦੇ, ਪੰਦਰਾਂ ਕੋਲ ਹੀ ਮੋਬਾਇਲ, ਪੰਦਰਾਂ ਕੋਲ ਹੀ ਡੰਡੇ ਸੋਟੇ। ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਘਬਰਾ ਗਿਆ ਮੈਂ ਵੀ ਇਹ ਇਹ ਕੀ ਬਣਿਆ, ਮੈਨੂੰ ਤੇ ਇਹਨਾਂ ਚੌਂ ਨੇ ਸੱਦਿਆ ਸੀ। ਤੇ ਜਦੋਂ ਇਹਨਾਂ ਆਖਿਆ ਵੀ ਪੱਗ ਲਾ, ਮੈਂ ਪੱਗ ਲਾ, ਮੈਂ ਕਿਹਾ ਮੈਂ ਨਹੀਂ ਲਾਉਣੀ। ਇਹਨੇ ਆਖਿਆ ਬੀਬੀ ਦੇ ਪੈਰਾਂ 'ਤੇ ਰੱਖੋ। ਮੈਂ ਬੀਬੀ ਦੇ ਪੈਰਾਂ 'ਤੇ ਪੱਗ ਰੱਖਤੀ। ਇਹਨਾਂ ਮੈਨੂੰ ਬਹੁਤ ਮਾੜਾ ਚੰਗਾ ਲੱਤਾਂ ਲੁੱਤਾਂ ਰੱਖੀਆਂ, ਧਮਕੀਆਂ ਦਿੱਤੀਆਂ, ਹਥਿਆਰ ਇਹਨਾਂ ਦੇ ਕੋਲ ਤੇ ਆਂਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਨਹੀਂ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ।
ਲੱਤਾਂ ਮਾਰਨ ਦੀ ਵੇਖ ਲਓ ਵੀਡੀਓ 'ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ। ਮੈਂ ਝੂਠ ਮਾਰਦਾ ਤਾਂ ਦੱਸਣ। ਇਹਨਾਂ ਮੈਨੂੰ ਇਕੱਲੇ ਨੂੰ ਦਬਾ ਕੇ ਦੂਸਰੀ ਬੈਠਕ 'ਚ ਇਹਨਾਂ ਸੱਦ ਕੇ ਮੇਰੀ ਹੱਬੇ ਦਬੇ ਕਰਕੇ ਸਤਾਰ ਲਾ ਕੇ ਇਹਨਾਂ ਮੇਰੇ ਤੋਂ ਪੈਰੀ ਰਖਾਈ ਆ। ਮਾਫੀ ਫੇਰ ਨਹੀਂ ਹੋਈ, ਜੇ ਮਾਫੀ ਹੋ ਗਈ ਆ ਤੇ ਇਹ ਸਬੂਤ ਸਬੂਤ ਮੈਨੂੰ ਇਹਨਾਂ ਕਹਿੰਦਾ ਵੀ ਜਾਤੀ ਦੇ ਵਿੱਚ ਵੀ ਚੂੜਿਆ ਚੜਮਿਆ ਤੂੰ ਇਹ ਕੀ ਗੱਚ ਕੱਚ ਮਾਰੀ, ਤੂੰ ਗੰਦ ਮਾਰ, ਆਪਦੀ ਗੱਦੀ ਚੁੱਕ ਲਓ, ਨਹੀਂ ਤੇ ਇਹਨਾਂ ਦੀ ਵੀਡੀਓ ਪੁੱਛ ਕੇ ਵੇਖ ਲਓ ਵੀ ਇਹਨਾਂ ਆਖਿਆ ਗੱਦੀ ਚੁੱਕ ਦੇ ਜਾ ਕੇ। ਇਹ ਮੈਂ ਚੁੱਪ ਕਰਕੇ ਸ਼ਰਮ ਦਾ ਮਾਰਾ ਨਾ ਮੈਂ ਇਹਨਾਂ ਨਾਲ ਹੂੰ ਨਾ ਹੰਗਾਰਾ, ਧਮਕੀਆਂ ਹੀ ਇੰਨੀਆਂ ਦਿੱਤੀਆਂ ਤੇ ਮੈਂ ਚੁੱਪ ਕਰਕੇ ਪੱਗ ਲਾਹ ਕੇ ਤੇ ਇਹਨਾਂ ਦੇ ਸ ਪੈਰਾਂ 'ਚ ਰੱਖਤੀ। ਉੱਥੋਂ ਮੈਂ ਆਪਦੇ ਘਰ, ਇਹਨਾਂ ਨੇ ਆਖਦਾ ਮੈਂ ਇਹਨਾਂ ਦੀ ਦੂਸਰੀ ਬੈਠਕ 'ਚ ਇਕੱਲਾ ਹੀ ਜਾ ਕੇ ਬਹਿ ਗਿਆ। ਫਿਰ ਇਹਨਾਂ ਵੀਡੀਓ ਬਣਾ ਬਣਾ ਕੇ ਦੂਰ ਤੱਕ ਘੁਮਾਈਆਂ। ਮੈਨੂੰ ਅਜੇ ਤਾਈਂ ਵੀ ਧਮਕੀਆਂ, ਮੇਰਾ ਰਾਹ ਇਹਨਾਂ ਰਾਹ 'ਚ ਮੱਲ ਲਿਆ, ਮੈਨੂੰ ਉੱਥੇ ਮਠਿਆਈ ਵਾਲਿਆਂ ਨੇ ਛਡਾਇਆ।
ਜਿਹੜੀ ਜਿਹੜੇ ਇਲਜ਼ਾਮ ਲਗਾਏ ਗਏ ਆ ਉਹ ਨਵਦੀਪ ਵੱਲੋਂ, ਉਹ ਅ, ਕੀ ਕਹਿੰਦੇ ਉਸ ਬਾਰੇ ਤੁਸੀਂ?
ਉਹ ਉਹਨਾਂ ਆਪਦੀ ਬਾਰੇ ਉਹ ਤੇ ਆਪਦੀ ਮਰਜ਼ੀ ਨਾਲ ਜੋ ਬੋਲੀ ਜਾਂਦੀ ਬੋਲੀ ਜਾਂਦੀ, ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ। ਉਹ ਉਹ ਜੋ ਇਹਨਾਂ ਨੇ ਬੁਲਾਇਆ ਉਹਨੂੰ ਪੜ੍ਹਾਇਆ ਉਹ ਬੋਲਦੀ ਆ। ਇਹ ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜ੍ਹਾਇਆ ਤੇ ਇਹ ਬੁਲਾਉਂਦੇ ਆ।
ਹੂੰ।
ਉਤਰਾ ਨਹੀਂ ਉਹ ਉਹਨੇ ਨਹੀਂ ਕੋਈ ਗੱਲ ਕੀਤੀ, ਨਾ ਸਾਡੇ ਘਰ ਗੱਲ ਕੀਤੀ, ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਤੇ ਆਪਦੇ ਘਰ ਇਹ ਚਲੇ ਗਏ। ਇਨ- ਇਹਨਾਂ ਨੇ ਕੋਈ ਵੀ ਇਹਦੇ 'ਚ ਸ਼ਬਦ ਨਹੀਂ, ਜਿਹੜੀਆਂ ਇਲਜ਼ਾਮ ਲਾਇਆ ਇਹਨਾਂ ਕੋਟ ਬੁੱਢੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਬੁਲਾਇਆ। ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੇ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉੱਥੇ ਮੈਂ ਹੱਥ ਰੱਖ ਕੇ ਜੇ ਮੇਰੀ ਇੱਜ਼ਤ ਲੁੱਟੀ ਆ ਜਾਂ ਕੋਈ ਇਹ ਆਂਦੀ ਮੇਰੀ ਇੱਜ਼ਤ ਲੁੱਟੀ ਆ, ਮੈਂ ਜਿੱਥੇ ਵੀ ਮੈਨੂੰ ਸ- ਬੰਦੇ ਦਾ ਆਖਣ ਦੇ ਸਾਰਾ ਮੇਰਾ ਪਿੰਡ ਸਹੁੰ ਤਜਾ ਦੇ ਸਕਦਾ, ਮੈਂ ਵੀ ਦੇ ਸਕਦਾ ਵੀ ਜੇ ਮੈਂ ਇਹਦੀ ਇੱਜ਼ਤ ਲੁੱਟੀ ਆ। ਤੇ ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈਣ ਵੀ ਕੋਈ ਵੀ ਹੋਵੇ, ਜੇ ਮੈਂ ਇਹ ਕੰਮ ਦੇ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਨਾ। ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ, ਇਹਨੇ ਇਹਨੇ ਕਿਹੜੀ ਮੈਨੂੰ ਇਲਜ਼ਾਮ ਲਾ ਦਿੱਤਾ। ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ ਹੋਰ ਤਾਂ ਮੈਨੂੰ ਇਹਦਾ ਸੰਬੰਧ ਨਹੀਂ ਲੱਗਦਾ ਜਿਹੜਾ ਵੀ ਇਹਨੇ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ, ਮੈਂ ਨਹੀਂ ਕਰਾਉਂਦਾ ਕਿਸੇ ਤੋਂ ਨਾ ਆਉਂਦਾ ਹੀ ਆ। ਹਾਂ, ਇਲਜ਼ਾਮ ਲਾਏ ਗਏ ਜਿਹੜੇ ਗਲਤ ਆਏ, ਇਹ ਮੈਂ ਬੱਤੀਆਂ ਵਰਗਾ।
ਪਰ ਸਭ ਤੋਂ ਜਿਹੜੀ ਵੱਡੀ ਭੁੱਲ ਕਰਨ ਦੇ ਹੋ, ਦਸਾਂ ਗੁਰੂਆਂ ਦੀਆਂ ਫੋਟੋਆਂ ਤੁਸੀਂ ਬਾਬੇ ਸ਼੍ਰੀ ਚੰਦ ਦੇ ਪੈਰਾਂ 'ਚ ਲਾਈ ਆ। ਕਦੀ ਵੇਖਿਆ ਕਿ ਪਿਓ ਦੀ ਪੈਰਾਂ ਦੇ ਵਿੱਚ ਪੁੱਤ ਦੀ ਫੋਟੋ ਪਈ ਹੋਵੇ? ਮੈਂ ਬਾਕੀ ਗੱਲਾਂ ਦੀ ਕਿੰਤੂ ਪਰੰਤੂ ਨਹੀਂ ਕਰਦਾ। ਕਦੀ ਤੁਸੀਂ ਦੇਖਿਆ ਕਿ ਪਿਓ ਦੇ ਪੈਰਾਂ 'ਚ
ਪੁੱਤ ਦੇ ਪੈਰਾਂ ਦੇ ਵਿੱਚ।
ਪੁੱਤ ਦੇ ਪੈਰਾਂ 'ਚ ਪਿਓ ਦੀ ਫੋਟੋ ਪਈ ਹੋਵੇ? ਬਾਬਾ ਜੀ, ਅਸੀਂ ਇਸ ਚੀਜ਼ ਦਾ ਖੰਡਨ ਕਰਦੇ ਜੇ, ਪਹਿਲੇ ਮੇਰੀ ਬੇਨਤੀ ਸੁਣ ਲਓ, ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਜੇ। ਅਸੀਂ ਤੁਹਾਡੇ ਨਾਲ ਤਾਂ ਤੁਰਨਾ ਜੇ ਨਿਧੜ ਹੋ ਕੇ, ਜਿਹੜੀ ਬਣਦੀ ਕਾਰਵਾਈ ਕਰਾਵਾਂਗੇ, ਪਰਚੇ ਤੱਕਣ ਕਰਾਵਾਂਗੇ, ਪਹਿਲੇ ਇਹਨੂੰ ਸਮੇਟੋ। ਹਾਂਜੀ, ਨਹੀਂ ਬਾਬਾ ਜੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਘਰ ਤਾਂ ਬਹਿਣਾ ਜੇ, ਜੇ ਇਹਨੂੰ ਸਮੇਟੋਗੇ ਤੇ ਮੱਥਾ ਟੇਕੋ, ਮਹਾਰਾਜ ਦੇ ਲੜ ਲੱਗੋ।
ਹਾਂ, ਕਿਉਂ ਜੀ?
ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਜੀ,
ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ।
ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੀ ਮਸਾਨ ਨਾ ਜਾਏ। ਇਹ ਗੱਦੀ ਲਾ ਕੇ ਆਪਾਂ ਬੜਾ ਤਗੜਾ ਅਪਰਾਧ ਕਰਨੇ ਆ।
ਅੱਜ ਗੱਦੀਆਂ ਚੱਕ ਦਿਓ, ਮੱਥਾ ਟੇਕੋ, ਅਸੀਂ ਤੁਹਾਡੇ ਨਾਲ ਨਿਧਾੜ ਹੋ ਕੇ ਖੜਾਂਗੇ ਜਿੱਥੇ ਸੱਚ ਹੋਊਗਾ।
ਹਾਂਜੀ, ਦਸਾਂ ਗੁਰੂਆਂ ਦੀ ਜਾਗਤ ਜੋਤ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਉਹਨਾਂ ਨੂੰ ਕੋਈ ਖੇਡ ਨਾ ਸਮਝੀ ਜਾਵੇ।
ਠੀਕ ਹੈ ਜੀ। ਜੇ ਗੁਰੂ ਨਾਨਕ ਸਾਹਿਬ ਤੋਂ ਕੋਈ ਸਿਆਣਾ ਨਹੀਂ ਸੀ, ਜੇ ਗੁਰੂ ਨਾਨਕ ਸਾਹਿਬ ਨੂੰ ਬਾਬਾ ਸ਼੍ਰੀ ਚੰਦ ਹੈਗੇ ਸੀ ਤੇ ਉਹਨਾਂ ਨੇ ਆਪਣੇ ਸਵਾਜੇ ਨਾ ਉਹਨਾਂ ਨੂੰ ਗੱਦੀ ਮਿਲੀ ਨਾ, ਤੇ ਜੇ ਆਪਾਂ ਹੀ ਘਰ ਘਰ ਗੱਦੀਆਂ ਲਾ ਕੇ ਬਹਿ ਗਏ ਤੇ ਸਾਡੇ ਤੋਂ ਸਿਆਣਾ ਕੌਣ ਹੋ ਜਾਊਗਾ? ਮੈਂ ਤੁਹਾਡੇ, ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੀਆਂ ਭੈਣਾਂ ਹੋ, ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਆਇਆ ਕਿ ਤੁਸੀਂ ਮਹਾਰਾਜ ਦੇ ਲੜ ਲੱਗੋ।
ਜ਼ਰੂਰੀ ਆ ਜੀ ਇਹ ਚੀਜ਼ਾਂ ਲੱਗਣਾ ਵੀ ਚਾਹੀਦਾ।
ਹਾਂ, ਸਾਨੂੰ ਇੱਥੋਂ ਦੇਖੋ, ਤੁਸੀਂ ਸਾਡੇ ਆਪਣੇ ਹੋ, ਕੋਈ ਬੇਗਾਨਾ ਨਹੀਂ ਸਾਡੇ ਤੋਂ, ਨਾ ਹੀ ਕੋਈ ਬਾਹਰਲੇ ਮੁਲਕ ਚੋਂ ਆਏ ਜੀ। ਇਹਨੂੰ ਸਮੇਟ ਦਿਓ, ਅਸੀਂ ਤੁਹਾਡੇ ਨਾਲ ਜੇ। ਜਿੱਥੇ ਤੁਹਾਡਾ ਤੁਹਾਨੂੰ ਸਹਿਯੋਗ ਚਾਹੀਦਾ ਤੁਹਾਨੂੰ ਦੇਵਾਂਗੇ ਅਸੀਂ। ਅਸੀਂ ਤੁਹਾਨੂੰ ਆਪਣੇ ਪੱਕੇ ਨੰਬਰ, ਸਾਰਾ ਐਡਰੈਸ ਦੇ ਕੇ ਜਾਵਾਂਗੇ। ਹਾਂਜੀ ਸੰਗਤ ਜੀ, ਜਿੱਥੇ ਬਾਬਾ ਜੀ ਗੱਦੀ ਲਾ ਕੇ ਬਹਿੰਦੇ ਸੀ, ਉਹ ਘਰ ਵਾਲੇ ਮੰਨ ਗਏ ਆ ਕਿ ਅਸੀਂ ਅੱਜ ਤੋਂ ਤੋਬਾ ਕਰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਟ ਆਸਰਾ ਲਵਾਂਗੇ ਜੀ, ਗਾਂਹ ਤੋਂ ਹੀ ਗੱਦੀ ਨਹੀਂ ਲਾਵਾਂਗੇ। ਠੀਕ ਹੈ ਸੰਗਤ ਜੀ? ਤੇ ਆਓ ਬਾਪੂ ਜੀ, ਕਰੋ ਸੇਵਾ, ਲਾਗੇ ਆਓ।